ਪਿਛਲੇ ਦਿਨੀਂ ਪਿੰਡ ਜਲਵੇੜੀ ਗਹਿਲਾਂ ਵਿੱਚ ਅਚਾਨਕ ਅੱਗ ਲੱਗਣ ਕਾਰਨ ਗਰੀਬ ਕਿਸਾਨ ਜਤਿੰਦਰ ਸਿੰਘ ਦੀ ਪੱਕੀ ਹੋਈ ਖੜੀ ਕਣਕ ਦੀ ਫਸਲ ਸੜ ਕੇ ਸੁਆਹ ਹੋ ਗਈ ਸੀ, ਜਿਸ ਦੇ ਕਿਸਾਨਾਂ ਨੂੰ ਜ਼ਿਲ੍ਹਾ ਪਰਿਸ਼ਦ ਦੇ ਸਾਬਕਾ ਚੇਅਰਮੈਨ ਬਲਜੀਤ ਸਿੰਘ ਭੁੱਟਾ ਨੇ ਲੋਕਾਂ ਦੀ ਮਦਦ ਨਾਲ ਕਿਸਾਨ ਜਤਿੰਦਰ ਸਿੰਘ ਦੀ ਮਾਲੀ ਮਦਦ ਕੀਤੀ।
ਅੱਜ ਅਸੀਂ ਪਿੰਡ ਜਲਵੇੜੀ ਗਹਿਲਾਂ ਪਹੁੰਚੇ ਹਾਂ, ਜਿੱਥੇ ਜਤਿੰਦਰ ਸਿੰਘ ਜੀ ਕਿਸਾਨ ਨੇ, ਜਿਨ੍ਹਾਂ ਦੀ ਪਿਛਲੇ ਦਿਨੀਂ ਅ, ਅੱਗ ਦੇ ਨਾਲ ਖੜੀ ਕਣਕ ਜਿਹੜੀ ਪੱਕੀ ਫਸਲ ਸੜ ਕੇ ਸੁਆਹ ਹੋ ਗਈ ਸੀ। ਉਸ ਦਿਨ ਵੀ ਅਸੀਂ ਆਏ ਸੀ ਔਰ ਉਸ ਦਿਨ ਅਸੀਂ ਇਹਨਾਂ ਦੀ ਜਿਹੜੀ ਆਵਾਜ਼ ਚੱਕੀ ਸੋਸ਼ਲ ਮੀਡੀਆ ਤੇ, ਪ੍ਰਿੰਟ ਮੀਡੀਆ ਤੇ, ਪ੍ਰਸ਼ਾਸਨ ਤੱਕ, ਪਰ ਕੋਈ ਵੀ ਅੱਜ ਕਾਫੀ ਸਮਾਂ ਬੀਤਣ ਦੇ ਬਾਵਜੂਦ ਵੀ ਅੱਜ ਤੱਕ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਪਹੁੰਚਿਆ, ਕਿਸੇ ਨੇ ਕੋਈ ਗਿਰਦਾਵਰੀ ਨਹੀਂ ਕਰੀ, ਕਿਸੇ ਨੇ ਕੋਈ ਇਹਨਾਂ ਨੂੰ ਮੁਆਵਜ਼ਾ ਨਹੀਂ ਦਿੱਤਾ। ਔਰ ਇਹ ਉਸ ਤੋਂ ਬਾਅਦ ਅਸੀਂ ਇਲਾਕਾ ਨਿਵਾਸੀਆਂ ਨੇ ਸਾਰਿਆਂ ਨੇ ਜਿਹੜਾ ਸੋਚ ਕੇ ਜਿਹੜਾ ਥੋੜੇ ਥੋੜੇ ਪੈਸੇ ਇਕੱਠੇ ਕਰਕੇ ਅੱਜ ਇਸ ਪਰਿਵਾਰ ਦੀ ਜਿਹੜੀ ਹੈ ਮਦਦ ਕਰਕੇ ਚੱਲੇ ਆ। ਸੋ ਮੈਂ ਸਮਝਦਾ ਇਨਸਾਨੀਅਤ ਤੌਰ ਦੇ ਉੱਤੇ ਸਾਰੇ ਅਸੀਂ ਇਕੱਠੇ ਹੋ ਕੇ ਅੱਜ ਜਿੰਨੇ ਕੁ ਜੋਗੇ ਹੈਗੇ ਹਾਂ ਅਸੀਂ, ਅ, ਜਿੰਨਾ ਭਾਵੇਂ ਕਿ ਅਸੀਂ ਪੂਰੀ ਤਾਂ ਨਹੀਂ ਕਰ ਸਕਦੇ ਜਿੰਨਾ ਨੁਕਸਾਨ ਹੋਇਆ, ਪਰ ਜਿੰਨਾ ਕੁ ਜਿਹੜਾ ਇਲਾਕੇ ਨੇ ਕਿਸੇ ਨੇ ਵੀ ਤਿਲ ਫੁੱਲ ਪਾਇਆ, ਚਾਹੇ ਕਿਸੇ ਨੇ ਪੰਜ ਹਜ਼ਾਰ ਪਾਇਆ, ਕਿਸੇ ਨੇ ਹਜ਼ਾਰ ਪਾਇਆ, ਕਿਸੇ ਨੇ ਦੋ ਸੌ ਪਾਇਆ, ਕਿਸੇ ਨੇ ਪੰਜ ਸੌ ਪਾਇਆ, ਉਹ ਪਾ ਕੇ ਅਸੀਂ ਇਸ ਪਰਿਵਾਰ ਦੀ ਜਿਹੜੀ ਮਦਦ ਕਰਕੇ ਚੱਲੇ ਹਾਂ। ਸੋ ਮੈਂ ਸਮਝਦਾ ਸਰਕਾਰਾਂ ਦੇ ਜਿਹੜੇ ਫਰਜ਼ ਬਣਦੇ ਨੇ, ਉਹ ਸਰਕਾਰ ਆਪਣੇ ਫਰਜ਼ਾਂ ਤੋਂ ਕਿਤੇ ਕੋਹਾਂ ਦੂਰ ਹੈ, ਕਿਉਂਕਿ ਹਰ ਇਨਸਾਨ ਜੋ ਵੀ ਚੀਜ਼ ਵਸਤ ਕੋਈ ਖਰੀਦਦਾ, ਉਹ ਟੈਕਸ ਦੇ ਕੇ ਆਉਂਦਾ ਔਰ ਟੈਕਸ ਦੇ ਪੈਸੇ ਦੇ ਰਾਹੀਂ ਸਰਕਾਰ ਨੇ ਲੋਕਾਂ ਦਾ ਜਿਹੜਾ ਹਰ ਆਫਤ ਦੇ ਵਿੱਚ ਉਹਨਾਂ ਦੇ ਨਾਲ ਖੜਨਾ ਹੁੰਦਾ ਔਰ ਉਹਨਾਂ ਦੀ ਜਿੰਨੀ ਜਿਹੜੇ ਕਾਰਜ ਨੇ, ਚਾਹੇ ਡਿਵੈਲਪਮੈਂਟ ਦਾ, ਚਾਹੇ ਕੋਈ ਆਫਤ ਆਵੇ, ਉਹ ਪੂਰੇ ਕਰਨੇ ਹੁੰਦੇ ਨੇ। ਪਰ ਅੱਜ ਜਿਹੜੇ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਜਦੋਂ ਚੋਣਾਂ ਸੀ ਦੋ ਹਜ਼ਾਰ ਬਾਈ ਦੇ ਵਿੱਚ, ਉਸ ਸਮੇਂ ਲੋਕਾਂ ਨਾਲ ਵਾਅਦੇ ਕਰਦੇ ਸੀ ਵੀ ਜਦੋਂ ਕਿਸੇ ਵੀ ਤਾਂ ਵੀ ਕਿਸਾਨ ਦਾ ਨੁਕਸਾਨ ਹੋਏਗਾ ਤਾਂ ਗਿਰਦਾਵਰੀ ਬਾਅਦ ਚ ਹੋਏਗੀ, ਮੁਆਵਜ਼ਾ ਪਹਿਲਾਂ ਮਿਲੇਗਾ। ਪਰ ਅੱਜ ਇੱਥੇ ਅਸੀਂ ਦੇਖ ਰਹੇ ਹਾਂ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚ ਕਿਤੇ ਕੋਈ ਗਿਰਦਾਵਰੀ ਨਹੀਂ, ਕਿਤੇ ਕੋਈ ਮੁਆਵਜ਼ਾ ਨਹੀਂ। ਖੜੇ ਨੇ ਸਾਡੇ ਕੋਲ, ਇੱਧਰ ਕਰੋ ਮਾੜਾ ਜਿਹਾ, ਸੁਰਿੰਦਰ ਸਿੰਘ ਜੀ ਭਟਮਾਜਰਾ ਤੋਂ। ਇਹਨਾਂ ਅ, ਆਪਣੇ ਇਹਨਾਂ ਦੇ ਦੇਖੋ ਤੁਸੀਂ, ਪਿਛਲੇ ਸਵਾ ਸਾਲ ਪਹਿਲਾਂ ਗੜਿਆਂ ਨਾਲ ਕਣਕ ਫਸਲ ਕਣਕ ਦੀ ਫਸਲ ਸੜ ਕੇ ਅ, ਜਿਹੜੀ ਤਬਾਹ ਹੋ ਗਈ ਬਿਲਕੁਲ, ਔਰ ਇਹਨਾਂ ਨੂੰ ਅੱਜ ਤੱਕ ਮੁਆਵਜ਼ਾ ਨਹੀਂ ਮਿਲਿਆ। ਔਰ ਇਸ ਤਰੀਕੇ ਨਾਲ ਪੰਜਾਬ ਦੇ ਵਿੱਚ ਕਿੰਨੇ ਕਿਸਾਨ ਨੇ, ਕਿੰਨੇ ਲੋਕ ਨੇ ਕਿ- ਜਿਨ੍ਹਾਂ ਦਾ ਨੁਕਸਾਨ ਹੋਇਆ, ਸਰਕਾਰਾਂ ਉੱਥੇ ਜਾ ਕੇ ਨਹੀਂ ਖੜੀਆਂ। ਸੋ ਅਸੀਂ ਅੱਜ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦੇ ਹਾਂ ਕਿ ਜਿਹੜੀਆਂ ਗੱਲਾਂ ਤੁਸੀਂ ਕਹੀਆਂ, ਜਿਹੜੇ ਤੁਸੀਂ ਵਾਅਦੇ ਕਰੇ ਪੰਜਾਬ ਦੇ ਲੋਕਾਂ ਨਾਲ, ਉਹ ਅੱਜ ਪੂਰੇ ਕਰੋ ਔਰ ਐਂ ਲੋਕਾਂ ਨੂੰ ਤੜਫਾਓ ਨਾ। ਇਹ ਲੋਕਾਂ ਦੀ ਅਹ, ਜਿਹੜੀਆਂ ਅਹ, ਜਿਹੜੀਆਂ ਸਮੱਸਿਆਵਾਂ ਨੇ, ਚਾਹੇ ਕਿਸੇ ਨੂੰ ਜਿਹੜੀ ਫਾਇਰ ਬ੍ਰਿਗੇਡ ਗੱਡੀ ਨਹੀਂ ਮੌਕੇ ਸਿਰ ਮਿਲੀ ਔਰ ਜਿਹੜੀਆਂ ਅਸੀਂ ਰੌਲਾ ਪਾਉਂਦੇ ਰਹੇ ਵੀ ਸ਼ਹਿਰ ਦੇ ਗੱਭੇ ਤੋਂ ਕੱਢ ਕੇ ਇਹਨਾਂ ਨੂੰ ਦਸ ਦਸ ਪਿੰਡਾਂ ਦੇ, ਪੰਦਰਾਂ ਪੰਦਰਾਂ ਪਿੰਡਾਂ ਦੇ ਜ਼ੋਨ ਬਣਾ ਕੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਖੜਾਓ ਤਾਂ ਕਿ ਕਿਸੇ ਦਾ ਕਿਸਾਨ ਦਾ ਜਾਂ ਕਿਸੇ ਦਾ ਅੱਗ ਲੱਗਣ ਦੇ ਕਾਰਨ ਨੁਕਸਾਨ ਨਾ ਹੋਵੇ, ਪਰ ਸਾਡੀ ਕਿਸੇ ਨੇ ਸੁਣਵਾਈ ਨਹੀਂ ਕਰੀ। ਐਡਾ ਵੱਡਾ ਨੁਕਸਾਨ ਹੋ ਗਿਆ ਔਰ ਸਰਕਾਰ ਨੁਕਸਾਨ ਹੋਣ ਤੋਂ ਬਾਅਦ ਵੀ ਨਹੀਂ ਪਹੁੰਚੀ। ਮੈਂ ਧੰਨਵਾਦੀ ਹਾਂ ਆਪਣੇ ਇਲਾਕੇ ਦੇ ਲੋਕਾਂ ਦਾ ਔਰ ਜਿਨ੍ਹਾਂ ਲੋਕਾਂ ਨੇ ਅੱਜ ਤਿਲ ਫੁੱਲ ਪਾ ਕੇ ਇਸ ਕਿਸਾਨ ਦੀ, ਜਤਿੰਦਰ ਸਿੰਘ ਦੀ ਮਦਦ ਕੀਤੀ ਹੈ। ਮੈਂ ਉਮੀਦ ਕਰਦਾ ਕਿ ਸਰਕਾਰਾਂ ਸ- ਹੁਣ ਜਾਗਣਗੀਆਂ ਔਰ ਜਾਗਣ ਨਹੀਂ, ਅਸੀਂ ਜਿਵੇਂ ਵੀ ਇਲਾਕੇ ਦੇ ਲੋਕ ਇਕਮੁੱਠ ਹੋ ਕੇ ਅਸੀਂ ਆਪਣਾ ਹਰ ਕਿਸਾਨ ਦੀ, ਹਰ ਜਿਹੜਾ ਵੀ ਕੋਈ ਸਮੱਸਿਆ ਚ ਘਿਰੂਗਾ, ਅਸੀਂ ਉਹਦੀ ਮਦਦ ਕਰਦੇ ਰਹਾਂਗੇ।
ਸਿੰਘ ਆ, ਮੈਂ ਪਿੰਡ ਜਲਵੇੜੀ ਗੱਲਾਂ ਦਾ ਰਹਿਣ ਵਾਲਾ। ਮੇਰੀ ਫਸਲ ਸੜ ਕੇ ਸਵਾਹ ਹੋ ਗਈ ਸੀ। ਇਹ ਮੇਰੀ ਕੋਈ ਨਹੀਂ ਸੁਨਵਾਈ ਲੈਣ ਆਇਆ। ਬਲਜੀਤ ਸਿੰਘ ਭੁੱਟਾ ਮੈਨੂੰ ਆਪਣੀ ਨੇਕ ਕਮਾਈ ਚੋਂ ਕੁਛ ਉਹ ਕਰਨ ਆਏ ਨੇ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਕੌਰ ਜਲਵੇੜੀ ਗਹਿਲਾਂ ਤੋਂ। ਜੋ ਸਾਡਾ ਪਿੱਛੇ ਨੁਕਸਾਨ ਹੋਇਆ ਸੀ, ਜਿਹਦੇ ਬਦੌਲਤ ਸਾਡੇ ਕੋਲ ਸਾਡੇ ਚੇਅਰਮੈਨ ਸਾਹਿਬ ਬਲਜੀਤ ਸਿੰਘ ਭੁੱਟਾ ਜੀ ਸਾਡੇ ਕੋਲ ਮੌਕੇ ਤੇ ਪਹੁੰਚੇ ਔਰ ਸਾਨੂੰ ਹੌਸਲਾ ਦਿੱਤਾ, ਔਰ ਅੱਜ ਫੇਰ ਦੁਬਾਰਾ ਸਾਨੂੰ ਉਹਨਾਂ ਨੇ ਜੋ ਸਾਡਾ ਨੁਕਸਾਨ ਹੋਇਆ, ਜਿੰਨਾ ਵੀ ਬਣਦਾ ਸੀਗਾ, ਉਹ ਸਾਨੂੰ ਅੱਜ ਉਹਨਾਂ ਨੇ ਸਨਮਾਨਿਤ ਕੀਤਾ, ਜੋ ਸਾਡਾ ਵੀ ਨੁਕਸਾਨ ਹੋਇਆ ਸੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਉਹਨਾਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਅਸੀਂ ਸਰਕਾਰਾਂ ਤੋਂ ਹਟ ਕੇ ਮੈਂ ਅੱਜ ਮੈਨੂੰ ਇਹ ਆਪਣੀ ਸਰਕਾਰ ਲੱਗੀ, ਜਿਨ੍ਹਾਂ ਨੇ ਆ ਕੇ ਸਾਡਾ ਦਿਲੋਂ ਆ ਕੇ ਸੁਣਿਆ, ਸਾਨੂੰ ਵੱਧ ਤੋਂ ਵੱਧ ਟਾਈਮ ਦਿੱਤਾ, ਸਾਡੀ ਦਿਲ ਦੀ ਸਾਰੀ ਗੱਲ ਸੁਣੀ ਔਰ ਅੱਜ ਸਾਡਾ ਜੋ ਵੀ ਨੁਕਸਾਨ ਹੋਇਆ, ਉਹ ਸਾਨੂੰ ਅੱਜ ਉਹਨਾਂ ਨੇ ਦਿੱਤਾ।
प्रॉपर्टी बेचने और खरीदने के लिए संपर्क करें फेयर डील प्रॉपर्टीज।